ਸੰਸਾਰ ਭਰ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਗੁਰਗਜਾਈ ਗੁਰਫਤਿਹ ਪ੍ਰਵਾਨ ਹੋਵੇ ਜੀ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇਹ ਪੰਦਰਵਾੜਾ ਜਿਹੜਾ ਸ਼ਹੀਦਾਂ ਦਾ, ਖਾਸ ਕਰਕੇ ਇੱਕ ਮਹੀਨਾ ਹੀ ਚਾਰ ਦਸੰਬਰ ਤੋਂ ਲੈ ਕੇ ਤੇ ਸਾਰਾ ਮਹੀਨਾ ਹੀ ਸਤਾਈ ਤਰੀਕ ਤੱਕ ਇਹ ਸਾਰਾ ਮਹੀਨਾ ਸ਼ਹੀਦਾਂ ਦਾ, ਇੱਕ ਇੱਕ ਪਲ, ਇੱਕ ਇੱਕ ਦਿਨ ਅਸੀਂ ਯਾਦ ਕਰਦੇ ਹਾਂ, ਜਦੋਂ ਇਤਿਹਾਸ ਨੂੰ ਖੰਗਾਲਦੇ ਹਾਂ। ਇਹਨਾਂ ਦਿਨਾਂ ਵਿੱਚ ਅਸੀਂ ਚਮਕੌਰ ਦੀ ਲੜਾਈ ਨੂੰ ਬਹੁਤ ਯਾਦ ਕਰਦੇ ਹਾਂ। ਉਹਦਾ ਇੱਕ ਇੱਕ ਪਲ ਪਿੰਡੇ ਤੇ ਹੰਡਾਉਂਦੇ ਹਾਂ, ਸੁਣਦੇ ਹਾਂ। ਜਿਹੜੇ ਸੁਣਾਉਣ ਵਾਲੇ ਨੇ ਉਹਨਾਂ ਨੂੰ ਰੀਝ ਨਾਲ, ਨੀਝ ਨਾਲ ਤੱਕਦੇ ਹਾਂ। ਇਤਿਹਾਸਕਾਰ ਕਹਿੰਦਾ, ਇਹ ਉਹ ਜਾ ਹੈ ਜਹਾਂ ਚਾਲੀਸ ਤਨ ਸ਼ਹੀਦ ਹੁਏ, ਖਿਤਾਬੇ ਸਰਵਰੀ ਸਿੰਘੋਂ ਨੇ ਸਰ ਕਟਾ ਕੇ ਲਿਏ, ਦਿਲਾਈ ਪੰਥ ਕੋ ਸਰਬਾਜ਼ੀਓਂ ਸੇ ਸਰਦਾਰੀ, ਬਰਾਏ ਕੌਮ ਇਹ ਰੁਤਬੇ ਲਹੂ ਬਹਾ ਕੇ ਲਿਏ। ਇਹ ਇਤਿਹਾਸਕਾਰ ਲਿਖਦਾ ਹੈ ਕਿ ਰੁਤਬੇ ਜਿਹੜੇ ਅੱਜ ਅਸੀਂ ਜਿਨ੍ਹਾਂ ਰੁਤਬਿਆਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੂੰ ਸਿਰ ਝੁਕਾਉਂਦੇ ਹਾਂ, ਜਿਨ੍ਹਾਂ ਨੂੰ ਪੂਜਦੇ ਹਾਂ, ਜਿਹੜੀ ਸਾਡੀ ਜ਼ਿੰਦਗੀ ਦਾ ਮਾਣ ਹੈ, ਜਿਹੜੇ ਇਤਿਹਾਸ ਸਾਡਾ ਇਤਿਹਾਸ ਦਾ ਗੌਰਵ ਹੈ, ਉਹ ਦਿਲਾਈ ਪੰਥ ਕੋ ਸਰਬਾਜ਼ੀਓਂ ਸੇ ਸਰਦਾਰੀ, ਬਰਾਏ ਕੌਮ ਇਹ ਰੁਤਬੇ ਲਹੂ ਬਹਾ ਕੇ ਲਿਏ। ਚਾਲੀ ਸਿੱਖ ਚਮਕੌਰ ਦੀ ਗੜ੍ਹੀ ਦੇ ਜਿਨ੍ਹਾਂ ਨੂੰ ਅਸੀਂ ਯਾਦ ਕਰਦੇ ਇਹਨਾਂ ਦਿਨਾਂ 'ਚ, ਔਰ ਥੋੜ੍ਹੇ ਦਿਨਾਂ ਬਾਅਦ ਉਹਨਾਂ ਚਾਲੀ ਸਿੱਖਾਂ ਨੂੰ ਕਰਾਂਗੇ ਜਿਹੜੇ ਖਦਰਾਣੇ ਦੀ ਢਾਬ ਤੇ ਦਸਮ ਪਾਤਸ਼ਾਹ ਦੇ ਕੋਲੋਂ ਜਿਨ੍ਹਾਂ ਨੇ ਦਸ ਹਜ਼ਾਰੀ, ਵੀਹ ਹਜ਼ਾਰੀ, ਤੀਹ ਹਜ਼ਾਰੀ ਦੇ ਖਿਤਾਬ ਲਏ, ਭਾਈ ਮਹਾਂ ਸਿੰਘ ਵਰਗੇ। ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈ, ਅੰਤ ਅਕੇਲਾ ਗੜ੍ਹੀ ਮੈਂ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਏ ਉਸ ਸੰਗਦੀਨ। ਭਾਈ ਜੈਤਾ ਜੀ ਅਨੰਤ ਸੇਵਕ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਦਸਮ ਪਾਤਸ਼ਾਹ ਦੇ ਚਰਨਾਂ ਦੇ ਭੌਰੇ, ਜਿਨ੍ਹਾਂ ਨੇ ਲੰਬਾ ਸਮਾਂ ਗੁਰੂ ਸਾਹਿਬ ਜੀ ਦੇ ਨਾਲ ਸੰਗਤ ਕੀਤੀ ਤੇ ਉਹਨਾਂ ਦਾ ਇੱਕ ਇੱਕ ਪਲ ਨਿਹਾਰਿਆ। ਸਾਨੂੰ ਉਹਨਾਂ ਦੀ ਆਪਣੀ ਰਚਨਾ ਵੀ ਮਿਲਦੀ ਹੈ। ਭਾਈ ਜੈਤਾ ਜੀ ਜਿਹੜਾ ਉਹਨਾਂ ਉਹ ਕਵੀ ਸਨ ਬਹੁਤ ਉੱਚ ਕੋਟੀ ਦੇ, ਉਹਨਾਂ ਦਾ ਇੱਕ ਰਹਿਤਨਾਮਾ ਵੀ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ। ਤੋ ਉਹਨਾਂ ਨੇ ਭੰਗਾਣੀ ਦਾ ਯੁੱਧ ਤੇ ਉਹਦੇ ਹਾਲ ਵੀ ਲਿਖੇ ਨੇ, ਅਨੰਦਪੁਰ ਸਾਹਿਬ ਦੀ ਲੜਾਈ ਦੇ ਕਾਰਨ ਵੀ ਲਿਖੇ ਨੇ ਉਹਨਾਂ ਨੇ, ਖਾਸ ਕਰਕੇ ਭੰਗਾਣੀ ਦਾ ਯੁੱਧ ਜਿਹਦੇ ਵਿੱਚ ਜਮਨਾ ਗਿਰੀ ਕੇ ਮਲਹਾਨ ਇੱਕ ਦਿਨ ਪਹਿਰ ਇੱਕ ਪਹਿਰ ਰਹਤੇ ਦਿਨ ਰਹਤੇ ਵੀਰ ਸੰਗੋ ਸ਼ਾਹ ਜੀਤਮਲ ਸਾਹਮਣੇ ਮਾਥੇ ਜੂਝ ਕੇ ਸ਼ਹੀਦ ਹੋਏ। ਉਹਨਾਂ ਦੇ ਲਿਖੇ ਬਚਨ ਮਿਲਦੇ ਨੇ, ਜਿਸ 'ਚ ਉਹਨਾਂ ਲਿਖਿਆ ਹੈ ਕਿ ਇੱਕ ਹਰੀ ਚੰਦਰੇ ਤੀਰ ਦਿਓ, ਗੁਰੂ ਸਾਹਿਬ ਜੀ ਨੇ ਇੱਕ ਤੀਰ ਦੇ ਨਾਲ ਹਰੀ ਚੰਦ ਹਰੀ ਚੰਦ ਰਾਜੇ ਨੂੰ ਢੇਰ ਕੀਤਾ। ਅੱਜ ਵੀ ਉਹਦੀ ਸਮਾਧ ਬਣੀ ਆ, ਜਿਹਦੇ ਨਾਲ ਰਾਣੀਆਂ ਸੜੀਆਂ ਉੱਥੇ ਉੱਥੇ ਮੁਕਾਮ ਬਣਿਆ। ਹਿਸਟਰੀ ਆ ਸਾਡੀ ਕੌਮ ਦੀ, ਸਾਡੇ ਇਤਿਹਾਸ ਦੀ। ਭਾਈ ਜੈਤਾ ਜੀ ਨੂੰ ਯਾਦ ਕਰਦੇ ਹਾਂ ਅਸੀਂ, ਦੇਖਦੇ ਹਾਂ ਉਹਨਾਂ ਦਾ ਜੀਵਨ ਉੱਤੇ ਝਾਤੀ ਮਾਰਦੇ ਹਾਂ। ਇੱਕ ਤਾਂ ਉਹਨਾਂ ਨੇ ਸਾਨੂੰ ਦਸਮ ਪਾਤਸ਼ਾਹ ਜੀ ਦੇ ਦੀਦਾਰ ਕਰਾਏ।
ਸੋਹਣੇ ਤੇ ਲੰਮੇ ਕਾਲੇ ਕੇਸ, ਸੋਹਣੇ ਦੰਦ, ਕੇਸ ਕੀ ਬਸੇਸ ਸੋਹੇ, ਉਹਨਾਂ ਕੇਸਾਂ ਤੇ ਕੇਸ ਕੀ ਦੀ ਕੇਸ ਕੀ ਦਾ ਜਿਗਰ ਹੈ। ਤੋ ਭਾਈ ਜੈਤਾ ਜੀ ਲਿਖਦਾ, ਚਰਨ ਸ਼ਰਨ ਜਬ ਆਏ ਕੋਈ ਦੀਨ ਦੁਖੀ, ਦੁਖੀਏ ਮਨਿੰਦ ਗੁਰੂ ਦੁਖੀਏ ਮਨਿੰਦ ਦੁਖੀ ਗੁਰੂ ਜੀ ਕੋ ਪਾਉ ਹੂੰ। ਉਹ ਕਹਿੰਦੇ ਮੈਂ ਜਦੋਂ ਦੇਖਦਾ ਸੀ ਕਿ ਗੁਰੂ ਸਾਹਿਬ ਦੇ ਸ਼ਰਨ ਵਿੱਚ ਕੋਈ ਆਉਂਦਾ ਸੀ ਦੁੱਖ ਲੈ ਕੇ ਆਪਣਾ, ਤੇ ਮੈਂ ਮਹਿਸੂਸ ਕਰਦਾ ਸੀ ਗੁਰੂ ਸਾਹਿਬ ਵੀ ਉਨੇ ਹੀ ਦੁਖੀ ਮੈਨੂੰ ਨਜ਼ਰ ਆਉਂਦੇ ਸੀ। ਉਹਨਾਂ ਦੇ ਬਹੁਤ ਉਹਨਾਂ ਦੀ ਰੋਜ਼ ਦਿਨਚਰਿਆ ਤੇ ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਨੇੜਲੇ ਪੱਖ ਨੇ, ਪਲ ਨੇ, ਉਹਨਾਂ ਨੂੰ ਸਾਡੇ ਨਾਲ ਸਾਂਝਾ ਕੀਤਾ। ਅਸੀਂ ਬਹੁਤ ਸਾਨੂੰ ਘੱਟ ਆਦਤ, ਅਸੀਂ ਪੜ੍ਹਦੇ ਨਹੀਂ ਗੇ, ਅਸੀਂ ਜ਼ਿਆਦਾਤਰ ਢਾਡੀਆਂ ਨੂੰ ਸੁਣ ਕੇ ਹੀ ਆਪਣਾ ਇਤਿਹਾਸ ਯਾਦ ਕਰਦੇ ਹਾਂ, ਪਰ ਸਾਨੂੰ ਇਹ ਪੜ੍ਹਨਾ ਚਾਹੀਦਾ ਇਹਨਾਂ ਸੂਰਬੀਰਾਂ ਦੀ, ਇਹਨਾਂ ਦੀ ਗਾਥਾ। ਭਾਈ ਜੈਤਾ ਜੀ ਨੇ ਆਪਣੇ ਆਪਣੀ ਆਤਮਿਕ ਅਵਸਥਾ ਵੀ ਲਿਖੀ ਹੈ। ਜੈਤੇ ਮਚਾ ਘੋਰ ਸੰਗਰਾਮਾ, ਸਤਿਗੁਰ ਜੀ ਕੋ ਕੀਆ ਪ੍ਰਣਾਮਾ, ਰਿਪੁਨ ਕੀ ਸੈਨਾ ਹਰਖਾਈ, ਸ਼ੋਰ ਪਿਆ ਹਾ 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 ਹਾਈ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈ ਕੇ ਭਾਈ ਜੈਤਾ ਜੀ ਲਿਖਦੇ ਕਿ ਮੇਰੇ ਹਿਰਦੇ 'ਚ ਵਿਕਾਰਾਂ ਦਾ ਜਦੋਂ ਸੰਗਰਾਮ ਸ਼ੁਰੂ ਹੋਇਆ, ਉਦੋਂ ਮੈਂ ਗੁਰੂ ਸਾਹਿਬ ਜੀ ਨੂੰ ਬੰਦਨਾ ਕੀਤੀ, ਚਰਨ ਬੰਦਨਾ ਕਰਕੇ, ਅਰਦਾਸ ਕਰਕੇ ਤੇ ਉਹਨਾਂ ਦਾ ਆਸਰਾ ਲਿਆ। ਤੋ ਹਉਮੈ ਚੋਰ ਮਰਾ ਬਟਵਾਰਾ। ਉਹ ਕਹਿੰਦਾ ਮੈਂ ਸਤਿਗੁਰੂ ਦੀ ਬਖਸ਼ਿਸ਼ ਦਾ ਤੀਰ ਚਲਾਇਆ, ਕਾਨੋਂ ਖੈਂਚ ਚਲਾਏ ਤੀਰ, ਮਿਰਤ ਭਇਆ ਬਿਰਨ ਬੀਰਨ ਕਾ ਬੀਰ। ਤੋ ਉਹ ਗੁਰੂ ਸਾਹਿਬ ਜੀ ਦੇ ਜਿਹੜਾ ਬਖਸ਼ਿਸ਼ ਦਾ ਤੀਰ ਸੀ, ਉਹ ਉਹ ਉਹਦੇ ਨਾਲ ਮੈਂ ਉਸ ਅਮੋੜ ਮਨ ਨੂੰ ਤੇ ਇੱਕ ਹਉਮੈ ਨੂੰ ਮਾਰ ਲਿਆ। ਮਾਰੇ ਪਾਂਚੋਂ ਬੜ ਬੀਰ, ਮਿਰਤ ਭਇਆ ਬੀਰਨ ਕਾ ਬੀਰ। ਤੋ ਭਾਈ ਜੈਤਾ ਜੀ ਲਿਖਦੇ ਨੇ ਕਿ ਮੈਂ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਆਪਣੀ ਆਤਮਿਕ ਅਵਸਥਾ ਨੂੰ ਸੰਭਾਲਿਆ। ਤੋ ਅਬ ਤੋ ਜੈਤਾ ਭਇਆ ਨਿਹੰਗਾ, ਬਸੇ ਪ੍ਰਭੂ ਹੀਰੇ ਸਰਬੰਗਾ। ਉਹ ਲਿਖਦੇ ਨੇ ਕਿ ਹਉਮੈ ਚੋਰ ਮਰਾ ਬਟਵਾਰਾ। ਫਿਰ ਇਹ ਵੀ ਲਿਖਦੇ ਨੇ ਮੇਰੇ ਪੰਜ ਜਿਹੜੇ ਕਾਮ ਕ੍ਰੋਧ ਉਹ ਮੈਂ ਮਾਰੇ ਗੁਰੂ ਸਾਹਿਬ ਜੀ ਦੇ ਬਖਸ਼ਿਸ਼ ਦੇ ਤੀਰਾਂ ਨਾਲ, ਤੇ ਅਮੋੜ ਮਨ ਜਿਹੜਾ ਉਹਨੂੰ ਜਿੱਤ ਲਿਆ। ਤੇ ਹੁਣ ਨਿਸੰਗ ਹੋ ਕੇ ਜੈਤਾ ਬਾਹਾਂ ਹੁਲਾਰ ਕੇ ਚੱਲਦਾ, ਕਿਉਂਕਿ ਮੈਂ ਮੁਕਤ ਹੋ ਗਿਆ। ਉਸ ਇੱਕ ਭਾਈ ਜੈਤਾ ਜੀ ਨੇ ਅਰਦਾਸ ਬੜੀ ਸੁੰਦਰ ਲਿਖੀ ਹੈ। ਮੈਂ ਕਦੀ ਵੀ ਕਿਸੇ ਵਿਦਵਾਨ ਕੋਲੋਂ ਵੀ ਇਹ ਨਹੀਂ ਸੁਣਿਆ ਜੋ ਭਾਈ ਸਾਹਿਬ ਜੀ ਦੀ ਅਰਦਾਸ ਮੈਂ ਪੜ੍ਹੀ ਆ। ਬੜੀ ਲੰਬੀ ਅਰਦਾਸ ਹੈ, ਉਹਦੇ ਕੁਛ ਤੁਕਾਂ ਮੈਨੂੰ ਜ਼ੁਬਾਨੀ ਯਾਦ ਨੇ। ਉਹ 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 ਅਕਾਲ ਪੁਰਖ ਸੱਚੇ ਵਾਹਿਗੁਰੂ ਦਾ ਸ਼ੁਕਰ ਕਰਕੇ ਕਹਿੰਦੇ ਨੇ, ਪ੍ਰਭ ਰਾਖ ਲਿਓ ਮਹਿਖਨ ਗਊਆਂ ਕੋ, ਗਊਆਂ ਤੇ ਮੱਝਾਂ ਉਹਨਾਂ ਦੀ ਰੱਖਿਆ ਕਰ। ਪ੍ਰਭ ਰਾਖ ਲਿਓ ਮਹਿਖਨ ਗਊਆਂ ਕੋ, ਜਿਨ ਦੁਗਧ ਦਿਆ ਔਰ ਚੀਤ ਅਕਾਏ।
ਪ੍ਰਭ ਰਾਖ ਲੇਹੁ ਸਗਰੇ ਤਰਵਰ ਬਨ, ਫਲ ਫੂਲ ਫਲ ਫੂਲ ਫੂਲ ਖਿਲੇ ਫਲ ਬਹੁ ਮਿਸਟਾਏ, ਫੂਲ ਖਿਲੇ ਫਲ ਬਹੁ ਮਿਸਟਾਏ। ਜਿਨ੍ਹਾਂ ਨੇ ਸਾਨੂੰ ਉਸ ਬਨਸਪਤੀ ਨੇ ਜਿਹਨੇ ਸੋਹਣੇ ਸੁੰਦਰ ਫੁੱਲ ਦਿੱਤੇ ਤੇ ਫੁੱਲ ਜਿਹੜੇ ਉਹ ਖਿੜੇ ਤੇ ਸੁੰਦਰਤਾ ਦਿੱਤੀ ਤੇ ਨਾਲ ਫਲ ਬਹੁਤ ਮਿਸਟਾਏ। ਇਸੇ ਤਰ੍ਹਾਂ ਹੀ ਪਰਿਵਾਰ ਨੂੰ ਰੱਖ ਲਈ ਪ੍ਰਮਾਤਮਾ, ਮਾਂ ਨੂੰ ਰੱਖ ਲਈ ਪ੍ਰਮਾਤਮਾ, ਭਰਾਵਾਂ ਨੂੰ ਰੱਖ ਲਈ ਪ੍ਰਮਾਤਮਾ। ਇਹ ਉਹਨਾਂ ਦੀ ਬਹੁਤ ਸੁੰਦਰ ਅਰਦਾਸ ਅਸੀਂ ਉਹਨਾਂ ਦੀ ਹੱਥ ਲਿਖ ਚੋਂ ਸਾਨੂੰ ਪੜ੍ਹਨ ਨੂੰ ਮਿਲਦੀ ਆ। ਤੋ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਭਾਈ ਸਾਹਿਬ ਜੀ ਦੀ ਸ਼ਹਾਦਤ ਨੂੰ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਤੋਂ ਸੀਸ ਲੈ ਕੇ ਆਏ। ਖਾਸ ਕਰਕੇ ਭਾਈ ਜੈਤਾ ਜੀ ਦੇ ਵੱਡੇ ਵਡੇਰੇ ਦਿੱਲੀ ਰਹਿੰਦੇ ਸੀਗੇ ਪਹਿਲਾਂ, ਦਿਲਵਾਲੀ ਗਲੀ, ਇਹ ਚਾਵੜੀ ਬਾਜ਼ਾਰ ਦੇ ਵਿੱਚ ਅੱਜ ਵੀ ਇੱਕ ਬਹੁਤ ਛੋਟੀ ਜਿਹੀ ਗਲੀ ਹੈ ਨਿੱਕੀ ਇੱਟ ਦੇ ਮਕਾਨਾਂ ਵਿੱਚ, ਉਹਦਾ ਨਾਂ ਅੱਗੇ ਲਿਖਿਆ ਹੈ ਬੋਰਡ ਦੇ, ਦਿਲਵਾਲੀ ਗਲੀ। ਤੋਂ ਭਾਈ ਸਾਹਿਬ ਉੱਥੇ ਜਾ ਕੇ ਰਹੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਗਏ। ਤੋ ਗੁਰੂ ਸਾਹਿਬ ਜੀ ਦੇ ਸਤਵੰਜਾ ਸ਼ਲੋਕ ਤੇ ਉਹਨਾਂ ਦੀ ਚਿੱਠੀ ਲੈ ਕੇ ਇੱਕ ਵਾਰੀ ਆਏ ਵੀ ਮਾਤਾ ਜੀ ਨੂੰ ਦੇਣ ਵਾਸਤੇ। ਬੜੀ ਵੱਡੀ ਸ਼ਹਾਦਤ ਹੈ। ਤੋ ਉਹ ਉਹ ਸ਼ਹਾਦਤ ਜਿਹੜੀ ਆ ਉਸ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ ਇਹੋ ਜਿਹੇ ਧਰਮਵੀਰ, ਇਹੋ ਜਿਹੇ ਸੂਰਮੇ, ਸਾਡੀ ਕੌਮ ਦੇ ਨਾਲ ਵਫਾ ਕਰਨ ਵਾਲੇ, ਸਾਡੇ ਗੁਰੂ ਸਾਹਿਬ ਜੀ ਦੀ ਪਵਿੱਤਰ ਅਜ਼ਮਤ ਨਾਲ ਵਫਾ ਰੱਖਣ ਵਾਲੇ ਹਮੇਸ਼ਾ ਸਾਡੀ ਕੌਮ ਦੇ ਵਿੱਚ ਜਿਉਂਦੇ ਰਹਿਣ ਤੇ ਚੜ੍ਹਦੀ ਕਲਾ 'ਚ ਪੈਦਾ ਹੋਣ ਤੇ ਜਿਉਂਦੇ ਰਹਿਣ ਤੇ ਸਾਡੀ ਕੌਮ ਨੂੰ, ਸਾਡੀ ਕੌਮ ਦੇ ਅਖਲਾਕ ਨੂੰ ਉੱਚਾ ਚੁੱਕ ਕੇ ਆਪਣੀ ਇਸ ਧਰਤੀ ਤੇ ਇਸ ਦੁਨੀਆ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਮਿਸ਼ਨ ਨੂੰ, ਖਾਲਸਾ ਧਰਮ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਮੈਂ ਕੋਟਨ ਕੋਟ ਧੰਨਵਾਦ ਕਰਦਾ ਅਕਾਲ ਪੁਰਖ ਸੱਚੇ ਵਾਹਿਗੁਰੂ ਦਾ, ਜਿਨ੍ਹਾਂ ਨੇ ਭਾਈ ਜੈਤਾ ਜੀ ਨੂੰ ਦਸਮ ਪਾਤਸ਼ਾਹ ਦੇ ਚਰਨਾਂ 'ਚ ਇੱਕ ਮੌਕਾ ਬਖਸ਼ਿਆ ਸੇਵਾ ਦਾ ਤੇ ਜਿਨ੍ਹਾਂ ਨੇ ਇਹ ਸੇਵਾ ਨਿਭਾ ਕੇ ਸਾਡੇ ਸਿੱਖ ਕੌਮ ਦੇ ਵਿੱਚ ਨਾਮਣਾ ਹਾਸਲ ਕੀਤਾ ਤੇ ਇੱਕ ਜਸ ਖੱਟਿਆ ਤੇ ਇੱਕ ਸਾਡੀ ਕੌਮ ਨੂੰ ਮਾਣ ਕਰਨ ਵਾਲੀ ਹਿਸਟਰੀ ਬਖਸ਼ੀ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।